ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਹੈ।
ਅੱਜ ਦਾ ਜੀ ਇਹ ਐਮਰਜੈਂਸੀ ਕਾਲ, ਕੱਲ੍ਹ ਸਾਡੀ ਜਲੰਧਰ SKM ਦੀ ਮੀਟਿੰਗ ਹੋਈ ਜੀ ਹੈ, ਉਹ ਐਮਰਜੈਂਸੀ ਦੇ ਵਿੱਚ ਇਹ ਪ੍ਰੋਗਰਾਮ ਆਏ ਨੇ ਜੀ, ਦੋ ਵੱਡੇ ਪ੍ਰੋਗਰਾਮ ਇਹ। ਇੱਕ ਤਾਂ ਹੈਗੇ ਆ ਜੀ ਅੱਜ 4 ਘੰਟੇ ਵਾਸਤੇ ਰੇਲਾਂ ਜਾਮ ਨੇ BKU Dakaunda ਅਤੇ ਉਗਰਾਹਾਂ ਜਥੇਬੰਦੀ ਵੱਲੋਂ, ਅਤੇ ਉਹਨਾਂ ਨੇ ਆਪਣਾ ਤੈਅ ਕੀਤਾ ਹੋਇਆ ਸੀ, ਭਾਵੇਂ ਉਹ ਮੀਟਿੰਗ ਦੇ ਵਿੱਚ ਸ਼ਾਮਲ ਸੀ ਪਰ ਉਹਨਾਂ ਨੇ ਕਿਹਾ ਵੀ ਅਸੀਂ ਇਹਦਾ ਐਲਾਨ ਕਰ ਚੁੱਕੇ ਹਾਂ। ਦੂਸਰਾ SKM ਵੱਲੋਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀਗੀਆਂ ਉਹਨਾਂ ਵੱਲੋਂ ਅੱਜ ਉਹ ਜਿਹੜਾ ਮੋਦੀ ਸਰਕਾਰ ਵੱਲੋਂ ਅੱਤਿਆਚਾਰ ਕੀਤਾ ਗਿਆ ਬਾਰਡਰਾਂ ਦੇ ਉੱਪਰ, ਉਹਦੇ ਵਿਰੋਧ ਦੇ ਵਿੱਚ ਜਿਹੜੀਆਂ ਉਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਬੰਬ ਸੁੱਟੇ ਨੇ, ਅੱਖਾਂ ਨਿਕਲ ਗਈਆਂ ਬੰਦਿਆਂ ਦੀਆਂ, ਅਤੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਤੁਰੰਤ ਸਾਰੇ ਪੰਜਾਬ ਨੂੰ 3-4 ਘੰਟੇ ਵਾਸਤੇ ਟੂਲ ਫ੍ਰੀ ਕੀਤਾ ਗਿਆ ਹੈ ਜੀ। ਇਹ ਰੋਸ ਹੈ ਇਹ ਕਿਸਾਨਾਂ 'ਤੇ, ਅਤੇ ਇੱਕ ਇਹ ਉਹਨਾਂ ਨਾਲ, ਉਹਨਾਂ ਜਥੇਬੰਦੀਆਂ ਨਾਲ ਸਾਡੀ ਇੱਕਮੁੱਠਤਾ ਹੈ। ਇੱਕਮੁੱਠਤਾ ਇਸ ਕਰਕੇ ਹੈ ਕਿਉਂਕਿ ਉਹ ਜਿਹੜਾ ਡਿਮਾਂਡ ਚਾਰਟਰ ਹੈ ਉਹ ਸਾਰਾ ਇੱਕ ਹੈ, ਉਹਦੇ 'ਚ ਇੱਕ ਅੱਖਰ ਦਾ ਵੀ ਨਹੀਂ ਫਰਕ ਹੈਗਾ।
ਮੰਗ ਜਿਹੜੀ ਮੰਗਾ ਇੱਕ ਸੇਮ ਨੇ, ਹਾਂ ਮੰਗਾ ਸੇਮ ਨੇ।
ਮੰਗਾਂ ਸੇਮ ਹੀ ਨੇ, ਚਾਹੇ ਉਹ ਕਿਸਾਨਾਂ ਦੀ ਪੈਨਸ਼ਨ ਦਾ।
ਖੈਰ ਉਹਨਾਂ ਨੂੰ ਹੁਣ ਬਲ ਵੀ ਮਿਲਿਆ ਹੋਣਾ, ਤੁਸੀਂ ਨਾਲ ਖੜੇ ਹੋ।
ਬਿਲਕੁਲ ਜੀ, ਅਸੀਂ ਉਹਨਾਂ ਦੇ ਨਾਲ ਹੀ ਸੀਗੇ, ਤਾਂ ਥੋੜ੍ਹੀ ਜਿਹੀ ਕੋਈ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਆ, ਉਹ ਜਥੇਬੰਦੀਆਂ ਦੇ ਵਿੱਚ ਹੁੰਦਾ ਹੀ ਹੈ ਜੀ, ਉਹ ਪਰਿਵਾਰਾਂ 'ਚ ਵੀ ਹੁੰਦੀ ਹੈ, ਘਰਾਂ 'ਚ ਵੀ ਹੁੰਦੀ ਹੈ।
ਪ੍ਰਧਾਨ ਜੀ, ਉਹ ਕਿਹਾ BJP ਕਹਿੰਦੇ ਬੈਠ ਕੇ ਗੱਲਬਾਤ ਕਰ ਲਓ ਟੇਬਲ ਤੇ।
ਦੇਖੋ ਜੀ, ਗੱਲਬਾਤ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ। ਪਹਿਲਾਂ 26, 22, 23 ਉੱਥੇ ਸਿਟਿੰਗਾਂ ਹੋਈਆਂ ਸੀਗੀਆਂ, ਤਾਂ ਉਸ ਤੋਂ ਬਾਅਦ ਫਿਰ ਉਹ ਸਿਟਿੰਗਾਂ 'ਚੋਂ ਕੁਛ ਨਹੀਂ ਨਿਕਲਿਆ। ਅੰਤ ਜਦੋਂ ਉਹਨਾਂ ਨੇ ਚੋਣ ਆਈ ਤਾਂ ਫਿਰ 19 ਨਵੰਬਰ ਨੂੰ ਉਹਨਾਂ ਨੇ ਫਿਰ ਐਲਾਨ ਹੀ ਕੀਤਾ ਸੀਗਾ, ਮਤਲਬ ਬੈਠਕਾਂ ਦਾ ਕੋਈ ਮਤਲਬ ਨਹੀਂ ਨਿਕਲਿਆ ਉਹਦੇ ਵਿੱਚੋਂ। ਹੁਣ ਵੀ ਜਿਹੜੀਆਂ ਬੈਠਕਾਂ ਕਰਕੇ ਗਏ ਨੇ ਪਿਊਸ਼ ਚਾਵਲੇ ਵਰਗੇ ਇੱਥੇ ਮੰਤਰੀ, ਤਿੰਨ ਤਿੰਨ ਮਿਨਿਸਟਰ, ਉਹ ਗੱਲਬਾਤ ਕਰ ਲਓ ਜੀ, ਹਲੇ ਟਾਈਮ ਨਹੀਂ ਹੈ ਸਾਡੇ ਕੋਲੇ।
ਪ੍ਰਧਾਨ ਜੀ, ਦੋ ਤਿੰਨ ਮੰਗਾਂ ਐਸੀਆਂ ਦੱਸੋ ਜਿਹੜੀਆਂ ਕਹਿੰਦੇ ਵੀ ਅਸੀਂ ਬਿਨਾਂ ਮਨਾਏ ਨਹੀਂ ਜਾਵਾਂਗੇ, ਦੋ ਤਿੰਨ ਮੰਗਾਂ ਦੱਸੋ ਸਰ।
ਦੇਖੋ ਜੀ, ਸਭ ਤੋਂ ਵੱਡੀ ਤਾਂ ਜਿਹੜਾ ਅਸੀਂ ਲਿਖਤੀ ਸਾਡੇ ਨਾਲ ਇਹਨਾਂ ਨੇ ਸਮਝੌਤਾ ਕੀਤਾ ਸੀਗਾ ਵੀ MSP 'ਤੇ ਅਸੀਂ ਇੱਕ ਕਮੇਟੀ ਬਣਾ ਕੇ ਇਹਨੂੰ ਤੁਰੰਤ ਲਾਗੂ ਕਰਾਂਗੇ, ਉਹ ਕਮੇਟੀ 'ਚ ਤੁਸੀਂ ਸਾਨੂੰ ਮੈਂਬਰ ਦਿਓ।
ਲਾਗੂ ਠੀਕ ਹੈ,
ਫਿਰ ਇਹਨਾਂ ਨੇ ਬਹਾਨਾ ਬਣਾਇਆ, ਜਿਹੜੇ ਅਸੀਂ ਸੁਖਪਾਲ ਜਿਹੜੇ ਪੰਜਾਬੀ ਯੂਨੀਵਰਸਿਟੀ ਜਾਂ ਤਿੰਨ ਕਿਸਾਨਾਂ ਦੇ ਨਾਮ ਹੀ ਦਿੱਤੇ, ਪਰ ਇਹਨਾਂ ਨੇ ਆਪਣੇ ਲੈਵਲ 'ਤੇ ਹੀ ਉਹ ਬੰਦੇ ਭਰਤੀ ਕਰ ਲਏ ਜਿਨ੍ਹਾਂ ਦਾ SKM ਨੇ ਉਹਦੀ ਨਿਖੇਧੀ ਕਰਤੀ ਸੀ ਵੀ ਇਹ ਤਾਂ ਬੰਦੇ ਤੁਹਾਡੇ ਉਹਨੂੰ ਲਾਗੂ ਕਰਨ 'ਚ, ਤਿੰਨ ਕਾਨੂੰਨਾਂ ਨੂੰ ਲਾਗੂ ਕਰਨ ਵਿੱਚ ਨੇ, ਅਸੀਂ ਉਹਨਾਂ ਨੂੰ ਮੰਨਿਆ ਨਹੀਂ ਸੀਗਾ।
ਕਿਸਾਨ ਹਾਂ ਆਪਣੇ ਬਣਾ ਲਏ ਜੀ ਜੀ ਆਪ ਹੀ ਨੇ, ਠੀਕ ਹੋ ਗਿਆ।
ਹਾਂਜੀ, ਅਤੇ ਦੂਸਰਾ ਇਹ ਹੈ ਵੀ ਜਿਹੜਾ ਮਤਲਬ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਅੱਤਿਆਚਾਰ ਕੀਤਾ ਸੀ, ਉਹ ਰਾਜ ਸਭਾ ਦਾ ਨਿੱਘ ਮਾਣ ਰਹੇ ਨੇ, ਉਹ ਚਾਹੇ ਉਹ ਕੀ ਹਾਂਜੀ ਨਾ ਜੀ, ਉਹ ਹਾਂ ਅਜੇ ਮਿਸ਼ਰਾ ਟੈਣੀ ਸੀਗਾ ਜਾਂ ਉਹਦਾ ਮੁੰਡਾ ਸੀਗਾ, ਉਹਨੂੰ ਜ਼ਮਾਨਤ 'ਤੇ ਜ਼ਮਾਨਤ, ਜ਼ਮਾਨਤ 'ਤੇ ਜ਼ਮਾਨਤ।
ਰਾਜ ਸਭਾ ਜਿਹੜੇ ਮੈਂਬਰ ਟਹਿਣੀ ਅਜੇ ਮਿਸ਼ਰਾ ਟਹਿਣੀ
ਦੂਜੇ ਪਾਸੇ ਜਿਹੜੇ ਦੂਜੇ ਲੋਕ ਨੇ ਜਿਹੜੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਵੱਡੇ ਵੱਡੇ ਬੁੱਧੀਜੀਵੀ ਨੇ, ਉਹ ਬਿਨਾਂ ਉਹ ਤੋਂ ਜੇਲ੍ਹਾਂ 'ਚ ਬੈਠੇ ਨੇ, ਉਹਨਾਂ 'ਤੇ ਲਾ ਕੇ ਟਾਡਾ ਫਲਾਣਾ ਢਿਮਕਾ ਹੈ ਜੀ, ਉਹ ਜੇਲ੍ਹਾਂ 'ਚ ਨੇ। ਸੋ ਇਹ ਮੇਨ ਮੰਗ ਹੈ ਜੀ ਵੀ ਹਾਂਜੀ ਦੋ ਮੰਗਾਂ।
ਦੋ ਮੰਗ।
ਅਤੇ ਇਸ ਤੋਂ ਬਾਅਦ ਇਹ ਹੈ ਜਿਹੜੀਆਂ ਨਵੀਆਂ ਮੰਗਾਂ ਇਹਦੇ ਵਿੱਚ ਸ਼ਾਮਲ ਹੋਈਆਂ ਨੇ, ਉਹ ਹੈਗਾ ਜੀ ਬਿਜਲੀ ਦਾ ਜਿਹੜਾ ਬਿਜਲੀ ਵਾਲਾ ਵੀ ਪਹਿਲਾਂ ਹੀ ਹੈ। ਬਿਜਲੀ ਐਕਟ ਜਿਹੜਾ ਉਹ 2022 ਸੀਗਾ, ਉਹਨੂੰ ਖਤਮ ਕਰਨ ਦਾ ਉਹਨਾਂ ਨੇ ਪਹਿਲਾਂ ਉਹ 20 ਬਣਾਇਆ ਸੀ, ਫਿਰ ਉਹ 22 'ਚ ਫਿਰ ਇੱਕ ਵਾਰੀ ਲੈ ਕੇ ਆਏ ਨੇ ਉਹਦੇ ਪਾਰਲੀਮੈਂਟ ਦੇ ਵਿੱਚ, ਪਰ ਉਹ ਰਾਜ ਸਭਾ ਦੇ ਵਿੱਚ ਉਹ ਨਹੀਂ ਉਹ ਪਾਸ ਹੋਇਆ।
ਪਹਿਲਾਂ
ਅਤੇ ਹਾਲੇ ਉਹਦਾ ਇਹ ਵੀ ਉਹਨੂੰ ਪੂਰਨ ਉਹਦੇ ਉਹ 'ਚ ਕੱਢਿਆ ਜਾਵੇ। ਹਾਂਜੀ। ਅਤੇ ਤੀਜੀ ਮੰਗਾਂ ਇਹਦੇ ਵਿੱਚ ਹੋਰ ਨੇ ਜਿਹੜੀਆਂ, ਜਿਵੇਂ ਕਿਸਾਨ ਸਾਰੀ ਉਮਰ ਹੀ ਆਪਣਾ ਦੇਸ਼ ਦਾ ਅੰਨ ਭਰਦਿਆਂ ਉਹਦੇ ਗੋਡੇ ਖਰਾਬ ਹੋ ਜਾਂਦੇ ਨੇ, ਅੱਖਾਂ ਤੋਂ ਅੰਨ੍ਹਾ ਹੋ ਜਾਂਦਾ, ਅਤੇ ਉਹਨੂੰ 10,000 ਰੁਪਇਆ ਘੱਟੋ ਘੱਟ ਪੈਨਸ਼ਨ ਹੋਣੀ ਚਾਹੀਦੀ ਹੈ।
ਕਰਜ਼ਾ ਮਾਫ, ਜਿਹੜਾ ਕਰਜ਼ਾ ਮਾਫ ਵੀ ਹੈਗੀ ਹੈ।
ਅਤੇ ਉਹਦਾ ਜਿਹੜਾ ਪੂਰਨ ਕਰਜ਼ਾ ਜਿਹੜਾ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ ਏ, ਹਲੇ ਕਿ ਉਹ ਸਵਾਮੀਨਾਥਨ ਨੂੰ ਆਪਣਾ ਆਗੂ ਮੰਨ ਕੇ ਉਹਨੂੰ ਭਾਰਤ ਰਤਨ ਦਿੰਦੇ ਨੇ, ਪਰ ਉਹਦੀ ਗੱਲ ਨਹੀਂ ਮੰਨਣੀ। ਇਹ ਕਿੱਡਾ ਵੱਡਾ ਲੋਕਾਂ ਨਾਲ ਤਮਾਸ਼ਾ ਏ।
ਹਾਂ, ਸਵਾਮੀਨਾਥਨ ਰਿਪੋਰਟ।
ਸੋ ਹਾਂਜੀ, ਉਹਦੀਆਂ ਗੱਲਾਂ ਤਾਂ ਮੰਨੀਆਂ ਨਹੀਂ ਅਤੇ ਮਰਨ ਤੋਂ ਬਾਅਦ ਉਹਨੂੰ ਭਾਰਤ ਰਤਨ ਦਿੱਤਾ। ਸਾਡੀ ਮੰਗ ਇਹ ਸੀਗੀ ਅਤੇ ਇਹਨਾਂ ਨੇ ਆਪ ਹੀ ਮੰਨਿਆ ਸੀ ਮੋਦੀ ਸਰਕਾਰ ਨੇ, ਸਭ ਤੋਂ ਪਹਿਲਾਂ ਅਸੀਂ ਉਹਦੀ ਮਤਲਬ ਕਮੇਟੀ ਦੀ ਉਹਦੀ ਸਵਾਮੀਨਾਥਨ ਦੀ ਉਹ ਲਾਗੂ ਕਰਾਂਗੇ। ਸੋ ਉਹ ਕੁਛ ਵੀ ਨਹੀਂ ਕਰ ਰਹੇ, ਸਿਰਫ ਇਹ ਕਾਰਪੋਰੇਟਾਂ ਨੂੰ ਲੋਕਾਂ ਨੂੰ ਲਤਾੜਨ ਵਾਸਤੇ, ਲੋਕਾਂ ਨੂੰ ਖਾਣ ਵਾਸਤੇ ਉਹ ਵੱਡਿਆਂ ਵੱਡਿਆਂ ਨੂੰ ਗੱਫੇ ਦਿੱਤੇ ਨੇ। ਆਹ ਹੁਣੇ 14 ਲੱਖ ਕਰੋੜ ਰੁਪਏ ਤੋਂ ਉੱਪਰ, ਮਤਲਬ 15 ਲੱਖ ਕਰੋੜ ਦੇ ਲਾਗੇ ਇਹਨਾਂ ਦਾ ਬਿਨਾਂ ਮੰਗੇ ਹੀ ਇਹਨਾਂ ਦਾ ਉਹ ਕਰਤਾ, ਅਤੇ ਸਾਡਾ ਤਾਂ ਇੰਨਾ ਕਰਜ਼ਾ ਵੀ ਨਹੀਂ ਹੈਗਾ ਕਿਸਾਨਾਂ ਦਾ।
ਸੋ ਇਹ ਮੰਗਾਂ ਨੇ ਜਿਹੜੀਆਂ ਲੈ ਕੇ
ਕਿਸਾਨਾਂ ਦਾ ਹਾਂਜੀ ਕਰਜ਼ਾ ਮੁਕਤੀ ਦੀ ਮੰਗ ਹੈ, ਮੇਨ ਹੈ।
ਇੱਥੇ ਪੰਜਾਬ ਬੰਦ ਦਾ, ਭਾਰਤ ਬੰਦ ਦਾ ਸੱਚਾ ਸੀ।
ਭਾਰਤ ਬੰਦ ਦਾ 16 ਤਰੀਕ ਨੂੰ ਜਿਹੜਾ ਸਾਡਾ ਪੂਰਾ ਉਹ ਦਿੱਲੀ ਦੇ ਤਾਲ ਕਟੋਲਾ ਉਹਦੇ ਵਿੱਚ ਇੱਕ ਸਾਂਝੀ ਟ੍ਰੇਡ ਯੂਨੀਅਨ ਅਤੇ ਕਿਸਾਨਾਂ ਦੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਸੀ, ਉਹਦਾ ਸੱਦਾ ਸੀਗਾ। ਇਹ 2-3 ਮਹੀਨੇ ਪਹਿਲਾਂ ਦਾ ਹੀ ਦਿੱਤਾ ਹੋਇਆ ਸੀ, 2 ਮਹੀਨੇ ਪਹਿਲਾਂ ਦਾ।
ਕਿੰਨੇ ਤੋਂ ਕਿੰਨੇ ਬੰਦ ਰਹੇਗਾ?
ਉਹ ਪੂਰਾ ਕੱਲ੍ਹ ਸ਼ਾਮ ਦੇ 4 ਵਜੇ ਤੱਕ ਹੈ।